ਰਾਹੁਲ ਭਾਜੀ, ਸ਼ੋਰਟ ਕਰ ਰਹੇ ਹੋ, ਮੈਂ ਵਾਕ ਥਰੂ ਕਰਾਂ ਫਟਾਫਟ।
ਸਬਕ ਸਿਖਾਉਣ ਦੇ ਲਈ ਜਿਹੜੀ ਮੁਹਿੰਮ ਚਲਾਈ ਗਈ ਹੈ, ਕਿਉਂਕਿ ਪੰਜਾਬ ਪੁਲਿਸ ਜਿਹੜੀ ਬਹੁਤ
ਆਇਆ ਫਟਾਫਟ। ਕੱਟ ਕਰਕੇ ਵਾਕ ਥਰੂ। ਅੱਗੇ ਪਿੱਛੇ ਹੈ ਯਾਰ।
ਜਿਹੜਾ ਦੇਖ ਸਕਦੇ ਹੋ ਤੁਸੀਂ ਫੋਰਸ
ਕਿਹੜੀ ਹੈ?
ਝਾੜਕੀਆਂ ਮੱਲੇ ਤੋਂ ਜਿਹੜਾ ਰੋਡ ਜਿਹੜਾ ਕਿਸ਼ਨਪੁਰੇ
ਉਹ ਇੱਧਰ ਆ ਜਾ। ਭਾਈ, ਪਿੱਛੇ ਆਓ ਯਾਰ।
ਉਹ ਸਾਹਿਲ ਨੂੰ ਲੱਭਦਾ ਪਿਆ ਭਾਈ।
ਦੇਖਿਓ ਦੇਖਿਓ। ਟੀਨੂ ਜੀ, ਅੱਜ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ ਜਲੰਧਰ ਦੇ ਵਿੱਚ, ਉਹਦੇ ਬਾਰੇ ਦੱਸੋ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਗਾਤਾਰ ਜਦੋਂ ਤੋਂ ਮੁੱਖ ਮੰਤਰੀ ਬਣੇ ਆ, ਉਹ ਇਹਦੇ ਉੱਤੇ ਕੰਮ ਕਰ ਰਹੇ ਆ। ਤੁਸੀਂ ਸਾਰੇ ਜਾਣਦੇ ਹੋ ਕਿ ਲਗਾਤਾਰ ਪਰਚੇ ਦਰਜ ਕੀਤੇ ਗਏ ਨਸ਼ਾ ਤਸਕਰਾਂ ਦੇ ਖਿਲਾਫ, ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਕੋਲੋਂ ਟੰਨਾਂ ਦੇ ਹਿਸਾਬ ਨਾਲ ਰਿਕਵਰੀ ਹੋਈ, ਅਦਾਲਤਾਂ 'ਚ ਵੀ ਗਏ ਕੇਸ। ਪਰ ਕੁਝ ਐਸੇ ਲੋਕ ਆ ਪੰਜਾਬ ਵਿਰੋਧੀ, ਇਨਸਾਨੀਅਤ ਵਿਰੋਧੀ, ਜਿਹੜੇ ਲਗਾਤਾਰ ਮਾਵਾਂ ਦੇ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲ ਰਹੇ ਸੀ ਔਰ ਉਹਨਾਂ ਨੇ ਉਹ ਡਰੱਗ ਮਨੀ ਕਮਾ ਕੇ, ਡਰੱਗ ਮਨੀ ਇਕੱਠੀ ਕਰਕੇ ਹਜ਼ਾਰ ਲੱਖਾਂ ਕਰੋੜਾਂ ਰੁਪਈਆ ਆਪਣੇ ਉਹਨਾਂ ਨੇ ਮਹਿਲ ਬਣਾਏ ਆ ਔਰ ਗੈਰ ਕਾਨੂੰਨੀ, ਬਿਨਾਂ ਸ਼ਰਤਾਂ ਤੋਂ, ਬਿਨਾਂ ਗਾਈਡਲਾਈਨਸ ਤੋਂ ਬਣਾਏ ਆ। ਉਹਨਾਂ ਦੇ ਉੱਤੇ ਪੰਜਾਬ ਸਰਕਾਰ ਕਾਰਵਾਈ ਕਰ ਰਹੀ ਹੈ, ਪ੍ਰਸ਼ਾਸਨ ਕਾਰਵਾਈ ਕਰ ਰਿਹਾ। ਸਾਰੇ ਪਾਸਿਓਂ ਤਾਰੀਫਾਂ ਹੋ ਰਹੀਆਂ। ਮੈਨੂੰ ਇੱਥੇ ਹੀ ਲੋਕ ਇਸ ਇਲਾਕੇ 'ਚ ਹੀ ਮੈਨੂੰ ਮਿਲੇ ਆ ਜਿਨ੍ਹਾਂ ਨੇ ਕਿਹਾ ਬਹੁਤ ਚੰਗਾ ਕਦਮ ਹੈ। ਇਸ ਇਲਾਕੇ ਦੇ ਕਈ ਮੁੰਡੇ ਇਹ ਜਿਨ੍ਹਾਂ ਦੇ ਉੱਤੇ ਐਨ ਡੀ ਪੀ ਐਸ ਦੇ ਪਰਚੇ ਦਰਜ ਆ, ਜਿਨ੍ਹਾਂ ਨੇ ਪੁਲਿਸ ਤੇ ਵੀ ਹਮਲੇ ਕੀਤੇ ਆ, ਔਰ ਇਸ ਇਲਾਕੇ ਦੇ ਕਈ ਮੁੰਡੇ ਖਾਧੇ ਇਹਨਾਂ ਨੇ, ਕਾਤਲ ਨੇ ਇਹ। ਸੋ ਇਹ ਇਸ ਕਾਰਵਾਈ ਦੀ ਸਭ ਨੂੰ ਮੇਰਾ ਖਿਆਲ ਅੰਦਰੋਂ ਸਾਰੇ ਤਾਰੀਫ ਕਰ ਰਹੇ ਆ। ਮੈਨੂੰ ਹੁਣੇ ਹੀ ਮੇਰੇ ਕਿਸੇ ਮਿੱਤਰ ਦੂਸਰੀ ਪਾਰਟੀ ਦੇ ਦਾ ਫੋਨ ਆਇਆ ਕਿ ਅੱਛੀ ਕਾਰਵਾਈ ਹੋ ਰਹੀ ਹੈ।
ਜੇ ਕਾਰਵਾਈ ਦੀ ਗੱਲ ਕਰੀਏ, ਕਾਰਵਾਈ ਜਲੰਧਰ ਚ ਨਹੀਂ, ਹੋਰ ਸੂਬਿਆਂ 'ਚ ਵੀ ਲਗਾਤਾਰ ਜਾਰੀ ਹੈ।
ਦੇਖੋ, ਪਿਛਲੇ ਪੰਦਰਾਂ ਸਾਲਾਂ ਤੋਂ ਇਹ ਨਸ਼ੇ ਦੀ ਪ੍ਰੋਬਲਮ ਪੂਰੇ ਦੇਸ਼ ਵਿੱਚ ਹੈ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਵਿੱਚ ਹੈ। ਯੂਪੀ 'ਚ ਵੀ ਹੈ, ਬੰਬੇ 'ਚ ਵੀ ਹੈ, ਹਰਿਆਣੇ 'ਚ ਵੀ ਬਹੁਤ ਹੈ, ਜਿੰਨੇ ਮੈਟਰੋ ਸਿਟੀਜ਼ ਆ ਹਰ ਜਗ੍ਹਾ, ਦਿੱਲੀ 'ਚ ਵੀ ਹੈ। ਲੇਕਿਨ ਆਪਾਂ ਤਾਂ ਭਾਈ ਆਪਾਂ ਆਪਣਾ ਘਰ ਸਾਫ਼ ਕਰੀਏ, ਆਪਾਂ ਆਪਣੀ ਜ਼ਿੰਮੇਵਾਰੀ ਲਈਏ। ਆਮ ਆਦਮੀ ਪਾਰਟੀ ਨੇ ਇਹ ਜ਼ਿੰਮੇਵਾਰੀ ਚੁੱਕੀ ਹੈ, ਲੋਕਾਂ ਨੇ ਚੁਕਾਈ ਹੈ ਜ਼ਿੰਮੇਵਾਰੀ ਦੋ ਹਜ਼ਾਰ ਬਾਈ 'ਚ, ਲਗਾਤਾਰ ਉਹਦੇ ਉੱਤੇ ਕੰਮ ਕੀਤਾ ਜਾ ਰਿਹਾ ਔਰ ਇਹ ਨਸ਼ੇ ਨੂੰ ਤੁੰਨ ਕੇ ਹਟਾਂਗੇ, ਇਹਨੂੰ ਖਤਮ ਕਰਕੇ ਹਟਾਂਗੇ ਔਰ ਪੰਜਾਬ ਨੂੰ ਹਰਿਆ ਭਰਿਆ ਰੰਗਲਾ ਪੰਜਾਬ, ਸ਼ਾਨੋ ਸ਼ੌਕਤ ਵਾਲਾ ਪੰਜਾਬ ਬਣਾਵਾਂਗੇ।
ਨਸ਼ਾ ਤਸਕਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ, ਜਿਹੜੇ ਨਸ਼ਾ
ਨਸ਼ਾ ਤਸਕਰਾਂ ਨੂੰ ਮੈਸੇਜ ਹੈ ਇਹ ਕਿ ਹੁਣ ਬੰਦ ਕਰ ਦਿਓ ਇਹ ਕੰਮ, ਤੌਬਾ ਕਰ ਲਓ, ਤੌਬਾ ਕਰਕੇ ਆਪਣੇ ਗੁਨਾਹ ਕਬੂਲ ਕਰ ਲਓ। ਪੰਜਾਬ ਹੁਣ ਪੰਜਾਬ ਦੇ ਲੋਕ ਬਿਲਕੁਲ ਟੋਲਰੇਟ ਨਹੀਂ ਕਰਨਗੇ, ਕਿਉਂਕਿ ਪੰਜਾਬ ਸਰਕਾਰ ਉਹਨਾਂ ਦੇ ਨਾਲ ਹੈ, ਪ੍ਰਸ਼ਾਸਨ ਉਹਨਾਂ ਦੇ ਲੋਕਾਂ ਦੇ ਨਾਲ ਹੈ ਤੇ ਉਹਨਾਂ ਦੇ ਉੱਤੇ ਜਿਹੜੇ ਕਲਪ੍ਰਿਟ ਆ, ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਏਗੀ।
ਇਹਨੂੰ ਜੀ ਜਿੱਦਾਂ ਅਜੀਤ ਨਗਰ ਖੜੇ, ਇਸ ਤੋਂ ਅੱਗੇ ਮੁਸਲਿਮ ਕਲੋਨੀ ਆਂਦੀ, ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਜਿਹੜੇ ਲੋਕ ਹੈ ਬੰਦ ਜ਼ੁਬਾਨ 'ਚ ਇਹ ਕਹਿ ਰਹੇ ਆ ਕਿ ਇੱਥੇ ਨਸ਼ਾ ਵਿਕਦਾ, ਪੁਲਿਸ ਨੂੰ ਪਤਾ, ਮਗਰ ਪੁਲਿਸ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੀ ਪਈ?
ਦੇਖੋ, ਪੁਲਿਸ ਹੀ ਕਰ ਰਹੀ ਕਾਰਵਾਈ, ਹੁਣ ਪੁਲਿਸ ਹੀ ਆਈ ਹੋਈ ਹੈ।
ਪੁਲਿਸ ਨੂੰ ਜਦੋਂ ਸਹੀ ਅਗਵਾਈ ਮਿਲ ਜਾਵੇ, ਪੁਲਿਸ ਨੂੰ ਅਗਰ ਸਹੀ ਵਾਹ ਵਾਹੀ ਮਿਲ ਜਾਵੇ, ਤਾਂ ਫਿਰ ਪੁਲਿਸ ਕੰਮ ਕਰਦੀ ਹੈ।
ਬਿਲਕੁਲ।
ਆਪਣੀ ਫੋਰਸ ਹੈ, ਉਹਨਾਂ ਦੇ ਵੀ ਤਾਂ ਬੱਚੇ ਆ, ਆਪਣੇ ਹੀ ਪੰਜਾਬੀ ਭੈਣ ਭਰਾ ਆ, ਆਪਣੇ ਹੀ ਰਿਸ਼ਤੇਦਾਰ ਆ ਬਹੁਤੇ ਤਾਂ।
ਬਿਲਕੁਲ।
ਤੋ ਇਸ ਕਰਕੇ ਉਹ ਵੀ ਫਿਕਰਮੰਦ ਆ। ਇਸ ਕਰਕੇ ਪੁਲਿਸ ਨੇ ਹੁਣ ਲੱਕ ਬੰਨ੍ਹ ਕੇ ਨਸ਼ੇ ਦੇ ਖਿਲਾਫ ਇਹ ਜੰਗ ਸ਼ੁਰੂ ਕਰ ਲਈ ਹੈ, ਤਾਂ ਸਾਰੇ ਪੰਜਾਬੀਆਂ ਨੂੰ ਪੰਜਾਬ ਸਰਕਾਰ ਦਾ ਸਾਥ ਦੇਣਾ ਚਾਹੀਦਾ।
ਤੁਸੀਂ ਵੀ ਜਲੰਧਰ ਦੇ ਰਹਿਣ ਵਾ- ਰਹਿਣ ਵਾਲੇ ਹੋ, ਤੁਹਾਨੂੰ ਵੀ ਪਤਾ ਕਾਜੀ ਮੰਡੀ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ। ਪਿਛਲੀ ਵਾਰੀ ਪੁਲਿਸ ਕਾਫੀ ਭਾਰੀ ਮਾਤਰਾ ਦੇ ਨਾਲ ਫੋਰਸ ਉੱਥੇ ਲੈ ਕੇ ਗਈ ਹੈ, ਘਰ ਘਰ ਦੀ ਤਲਾਸ਼ੀ ਕੀਤੀ, ਮਗਰ ਜੋ ਉੱਥੋਂ ਮਿਲਣਾ ਚਾਹੀਦਾ ਸੀ ਉੱਥੋਂ ਕੁਝ ਨਹੀਂ ਮਿਲਿਆ।
ਤੁਸੀਂ ਮੈਨੂੰ ਦੱਸੋ, ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਜਿਹੜਾ ਤੁਸੀਂ ਨਾਂ ਲਿਆ ਹੁਣੇ ਇਲਾਕੇ ਦਾ, ਕੀ ਇੱਥੇ ਸਾਲ ਦੋ ਸਾਲ ਤੋਂ ਨਸ਼ਾ ਵਿਕ ਰਿਹਾ? ਕਿੰਨੇ ਸਾਲ ਤੋਂ ਵਿਕ ਰਿਹਾ?
ਕਾਫੀ ਲੰਬੇ ਸਮੇਂ।
ਲੰਬੇ ਪੰਦਰਾਂ ਵੀਹ ਸਾਲ ਤੋਂ, ਠੀਕ ਹੈ। ਸੋ ਇਹ ਪ੍ਰੋਬਲਮ ਭਾਈ ਪਿਛਲੇ ਪੰਦਰਾਂ ਵੀਹ ਸਾਲ ਤੋਂ ਆ ਪੂਰੇ ਪੰਜਾਬ 'ਚ, ਤੇ ਇਹ ਹੁਣ ਬੀੜਾ ਚੁੱਕਿਆ ਆਮ ਆਦਮੀ ਪਾਰਟੀ ਨੇ, ਤੇ ਆਪਾਂ ਸਾਰੇ ਰਲ ਮਿਲ ਕੇ ਇਹਦੇ ਵਿੱਚ ਹਿੱਸਾ ਪਾਈਏ, ਯੋਗਦਾਨ ਪਾਈਏ ਆਪਾਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਲਈ। ਔਰ ਇਹਦੀ ਜਿਹੜੀ ਬਦਨਾਮੀ ਹੋਈ ਹੈ ਬਹੁਤ ਦੂਰ ਤੱਕ, ਆਪਾਂ ਉਹ ਬਦਨਾਮੀ ਦਾ ਦਾਗ ਮਿਟਾਉਣ ਵਾਸਤੇ ਆਓ ਸਾਰੇ ਇਕੱਠੇ ਹੋ ਕੇ ਕੰਮ ਕਰੀਏ, ਯੁੱਧ ਨਸ਼ਿਆਂ ਵਿਰੁੱਧ ਇਹਦੇ ਵਿੱਚ ਹਿੱਸਾ ਪਾਈਏ।
ਠੀਕ ਹੈ ਜੀ।
ये कब्जे वाली है।
ਇਹ ਬਿਲਕੁਲ ਨਜਾਇਜ਼ ਕਬਜ਼ੇ ਵਾਲੀ ਪ੍ਰਾਪਰਟੀ ਹੈ ਜੀ, ਔਰ ਕਾਰਪੋਰੇਸ਼ਨ ਕਮਿਸ਼ਨਰ ਵੱਲੋਂ ਜਿਹੜਾ ਹੈ ਬਿਲਕੁਲ ਅ, ਵੇਖੀ ਗਈ, ਪਹਿਲਾਂ ਚੈੱਕ ਕੀਤੀ ਗਈ ਪ੍ਰਾਪਰਟੀ ਔਰ ਇਲੀਗਲ ਸੀਗਾ ਪੋਜੈਸ਼ਨ ਇਹਦਾ ਔਰ ਇਲੀਗਲ ਬਣਾਈ ਹੋਈ ਸੀ। ਇਸ ਕਰਕੇ ਉਹਨਾਂ ਨੇ ਕਾਰਪੋਰੇਸ਼ਨ ਕਮਿਸ਼ਨਰ ਵੱਲੋਂ ਜਿਹੜਾ ਲਿਖ ਕੇ ਦਿੱਤਾ ਗਿਆ, ਉਹ 'ਤੇ ਕਾਰਵਾਈ ਹੋਈ।
लेकिन एस सी के ऑर्डर है कि अगर किसी की निजी प्रॉपर्टी है तो उसे डिमोलिश नहीं है किया जा
ਦੇਖੋ, ਇਹ ਤਾਂ ਕਾਰਪੋਰੇਸ਼ਨ ਕਮਿਸ਼ਨਰ ਜਾਣਦੇ, ਉਹਨਾਂ ਵੱਲੋਂ ਆਰਡਰ ਸਾਨੂੰ ਆਇਆ ਸੀਗਾ। ਉਹਨਾਂ ਨਾਲ ਅਸੀਂ ਉਹਨਾਂ ਦੀ ਟੀਮ ਆਈ ਆ, ਉਹਨਾਂ ਦੇ ਨਾਲ ਜੋ ਵੀ ਨਕਸ਼ਾ ਨਹੀਂ ਪਾ ਸਕਦਾ ਉਹ ਕਰ ਸਕਦੇ।
और डिमोलिश करने से पहले क्या नोटिस भी जा, दिया जाता है?
ਉਹਨਾਂ ਨੂੰ ਪਤਾ ਹੋਊਗਾ ਜੀ, ਕਾਰਪੋਰੇਸ਼ਨ ਕਮਿਸ਼ਨਰ ਨੂੰ ਪਤਾ ਹੋਊਗਾ, ਠੀਕ ਹੈ।
ਤੇ ਇਸ ਦੌਰਾਨ ਕੋਈ ਹੰਗਾਮਾ ਵਗੈਰਾ ਕੁਝ ਵਿਰੋਧ?
ਨਹੀਂ, ਕੋਈ ਨਹੀਂ ਜੀ, ਬਿਲਕੁਲ ਪੀਸਫੁਲੀ ਹੋ।
ਇਲਾਕੇ ਵਾਸੀਆਂ ਦਾ ਕਿਹੋ ਜਿਹਾ ਸਮਰਥਨ ਮਿਲਿਆ ਇਸ ਦੌਰਾਨ ਕਾਰਵਾਈ?
ਨਹੀਂ, ਇਲਾਕਾ ਵਾਸੀ ਖੁਸ਼ ਨੇ ਇਹਦੇ ਤੇ, ਠੀਕ ਹੈ, ਕਾਰਵਾਈ ਹੋਈ ਆ ਕਿਸੇ ਕੋਈ ਗਲਤ ਅਨਸਰ ਦੇ ਖਿਲਾਫ।
ਇਹਦੇ ਤੇ ਇੱਕ ਮਾਮਲਾ ਵੀ ਦਰਜ ਸੀਗਾ, ਪੁਲਿਸ ਤੇ ਹਮਲਾ ਕੀਤਾ, ਉਹ ਕੀ ਮਾਮਲਾ?
ਵੇਖੋ, ਉਹ ਤੇ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈਗੇ, ਛੇ ਸੱਤ ਮੁਕੱਦਮੇ ਤੇ ਐਨਡੀਪੀਐਸ ਦੇ ਦਰਜ ਆ ਔਰ ਫਿਲਹਾਲ ਇਹ ਘਰੋਂ ਭੱਜਿਆ ਹੋਇਆ।
ਇਹ ਕਿਸੇ ਗੈਂਗ ਨਾਲ ਵੀ ਜੁੜਿਆ ਹੋਇਆ ਸੀਗਾ ਪਿੱਛੇ ਪੁਲਿਸ ਵਾਲੇ ਕੇ ਪ੍ਰੈਸ ਨੂੰ ਨਹੀਂ, ਪਹਿਲਾਂ ਇੱਕ ਪੁਲਿਸ ਵਾਲੇ ਪ੍ਰੈਸ ਨੋਟ 'ਚ ਦੱਸਿਆ ਗਿਆ ਸੀ ਕਿਸੇ ਗੈਂਗ ਨਾਲ, ਵੱਡੀ ਗੈਂਗ ਨਾਲ ਜੁੜਿਆ ਹੋਇਆ ਕੁਛ ਹੈ।
ਇਹਦੀ ਅਰੈਸਟ ਤੋਂ ਬਾਅਦ ਪਤਾ ਚੱਲੇਗਾ ਜੀ, ਇਨਵੈਸਟੀਗੇਸ਼ਨ ਦਾ ਪਾਰਟ ਆ। ਦੇਖੋ, ਉਹ ਤੇ ਹੁਣ ਜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਦੀ ਆਫਟਰ ਅਰੈਸਟ ਪਤਾ ਲੱਗੇ ਨਾ।
सर, ये कितनी प्रॉपर्टी है इसकी अभी तक कुछ?
ਅਹ ਦੇਖੋ, ਇਹ ਤੇ ਰੈਵਨਿਊ ਡਿਪਾਰਟਮੈਂਟ ਦੱਸ ਸਕਦਾ, ਉਹਨਾਂ ਤੋਂ ਰਿਕਾਰਡ ਲੈ ਕੇ ਪਤਾ ਚੱਲੇਗਾ।
ਦੋਸ਼ੀ ਦਾ ਨਾਮ ਕੀ ਹੈ?
ਧਰਮਿੰਦਰ, ਇੱਥੇ ਦਾ ਹੀ ਰਹਿਣ ਵਾਲਾ ਇਸ ਮਹੱਲੇ ਤਾਨਕੇ ਮਹੱਲੇ।
ਕਿੱਥੇ ਰਹਿਣ ਵਾਲਾ? ਤੇ ਇਹ ਹੁਣ ਗ੍ਰਿਫਤ 'ਚ ਹੈ ਜਾਂ ਫਰਾਰ ਹੈ?
ਮੈਂ ਆਲਰੇਡੀ ਦੱਸ ਚੁੱਕਿਆ ਬ੍ਰਦਰ, ਫਰਾਰ ਆ। ਹਾਂਜੀ, thank you.
Okay ਜੀ।